ਪੁਲਾਂਘ ਦੇਖ ਰਹੇ ਸਾਰੇ ਦਰਸ਼ਕਾਂ ਦੇ ਲਈ ਅਸੀਂ ਇੱਕ ਵਾਰ ਫਿਰ ਹਾਜ਼ਰ ਹੋਏ ਹਾਂ। ਸਭ ਨੂੰ ਪਤਾ ਹੈ ਕਿ ਅੱਜ ਬੜਾ ਅਹਿਮ ਦਿਨ ਸੀ ਕਿਸਾਨੀ ਪੱਖੋਂ। ਕੇਂਦਰ ਨੇ ਅੱਜ 7ਵੀਂ ਬੈਠਕ ਰੱਖੀ ਸੀ ਖਨੌਰੀ ਔਰ ਸ਼ੰਭੂ ਬਾਰਡਰ ਤੇ ਚੱਲ ਰਹੇ ਕਿਸਾਨ ਅੰਦੋਲਨ ਦੇ ਆਗੂਆਂ ਨਾਲ। 28 ਦੇ ਕਰੀਬ ਕਿਸਾਨ ਆਗੂ ਪਹੁੰਚਦੇ ਨੇ ਤੇ ਉਸ 7ਵੀਂ ਬੈਠਕ ਦੇ ਵਿੱਚੋਂ 8ਵੀਂ ਬੈਠਕ ਜੰਮਦੀ ਆ ਕਿ 4 ਮਈ ਨੂੰ ਬੈਠਕ ਕਰਾਂਗੇ। ਪਰ ਅੰਦਰ ਜੋ ਰਵੱਈਆ ਅੱਜ ਕੇਂਦਰ ਦੇ ਮੰਤਰੀਆਂ ਦਾ ਸੀ ਪੰਜਾਬ ਦੇ ਕਿਸਾਨ ਆਗੂਆਂ ਪ੍ਰਤੀ, ਤੇ ਉਸ ਰਵੱਈਏ ਤੋਂ ਬਾਅਦ ਪੰਜਾਬ ਦੇ ਮੰਤਰੀਆਂ ਨਾਲ ਕੁਝ ਹੋਈ ਬੈਠ ਕੇ ਘੁਸਰ ਮੁਸਰ, ਕੀ ਉਹਦੇ ਅਰਥ ਇਹ ਨੇ ਕਿ ਅੰਦਰ ਹੀ ਕਿਸਾਨ ਆਗੂਆਂ ਨੂੰ ਜਾਣੂ ਕਰਾ ਦਿੱਤਾ ਗਿਆ ਸੀ ਕਿ ਤੁਹਾਡੇ ਖਿਲਾਫ ਅੱਜ ਇਹ ਕਾਰਵਾਈ ਹੋਣ ਜਾ ਰਹੀ ਹੈ? ਕੀ ਉਹਨਾਂ ਨੂੰ ਇਸ ਗੱਲ ਦੀ ਸਮਝ ਆ ਗਈ ਸੀ ਕਿ ਅੱਜ ਬਾਹਰ ਨਿਕਲਣਾ ਹੋਊਗਾ? ਉਹਦੇ ਬਾਵਜੂਦ ਵੀ ਉਹਨਾਂ ਨੇ ਬਾਹਰ ਆ ਕੇ ਮੀਡੀਆ 'ਚ ਸਿੱਧੇ ਰੂਪ 'ਚ ਗੱਲ ਕਿਉਂ ਨਹੀਂ ਕਹੀ? ਕੀ ਕੁਝ ਲੀਡਰ ਨੇ ਇਹ ਗੱਲਾਂ ਲੁਕੋਈਆਂ ਨੇ ਜਾਂ ਪੰਜਾਬ ਸਰਕਾਰ ਨੇ ਇੱਕ ਵਾਰ ਫੇਰ ਖੁੱਲੇ ਹੱਥ ਖਾਕੀ ਨੂੰ ਦਿੱਤੇ ਨੇ, ਜਿਸ ਤਰ੍ਹਾਂ ਪੰਜਾਬ ਦੇ ਹੋਰ ਮੁੱਦਿਆਂ 'ਚ ਦੇ ਦਿੱਤੇ ਗਏ ਨੇ, ਤੇ ਪੂਰਾ ਕੇਂਦਰ ਦੇ ਇਸ਼ਾਰੇ ਤੇ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਇੱਕ ਧੱਕੇਸ਼ਾਹੀ ਵਾਲੀ ਕਾਰਵਾਈ ਹੈ? ਇਸ ਨੁਕਤੇ ਨੂੰ ਸਮਝਣਾ ਬਹੁਤ ਜ਼ਰੂਰੀ ਹੈ ਕਿ ਇਹ ਨੁਕਤਾ ਕੀ ਕਹਿੰਦਾ। ਇਹ ਸਾਰੇ ਪਹਿਲੂ ਦੇ ਉੱਤੇ ਚਰਚਾ ਵੀ ਕਰਾਂਗੇ, ਪਰ ਇਹ ਪਹਿਲੂ ਬਹੁਤ ਅਹਿਮ ਹੈ ਕਿਉਂਕਿ ਡੱਲੇਵਾਲ ਹੋਰਾਂ ਦੀ ਕੱਲਿਆਂ ਦੀ ਮਤਲਬ ਕਿ ਇੱਕ ਤਰ੍ਹਾਂ ਦੀ ਗ੍ਰਿਫਤ ਨਹੀਂ ਪਾਈ ਕਿ ਉਹਨਾਂ ਨੂੰ ਆਪਣੀ ਹਿਰਾਸਤ 'ਚ ਨਹੀਂ ਲਿਆ, ਉਹਨਾਂ ਦੇ ਨਾਲ ਹੋਰ ਆਗੂਆਂ ਨੂੰ ਵੀ ਲੈ ਲਿਆ ਗਿਆ, ਨਾਲ ਆਇਆਂ ਨੂੰ ਸਾਰਿਆਂ ਨੂੰ ਬੱਸ ਚੜਾ ਲਿਆ ਗਿਆ। ਪਰ ਜਦੋਂ ਤੱਕ ਇਹ ਖਬਰ ਪੰਜਾਬ 'ਚ ਪਹੁੰਚਦੀ ਜਾਂ ਵਿਦੇਸ਼ਾਂ 'ਚ ਪਹੁੰਚਦੀ ਕਿ ਜੀ ਕਿਸਾਨ ਆਗੂਆਂ ਨੂੰ ਚੰਡੀਗੜ੍ਹ 'ਚੋਂ ਨਿਕਲਦਿਆਂ ਹੀ ਮੋਹਾਲੀ 'ਚ ਐਂਟਰ ਕਰਦਿਆਂ ਹੀ ਪੰਜਾਬ ਪੁਲਿਸ ਨੇ ਹਿਰਾਸਤ 'ਚ ਲਿਆ, ਉਹ ਤੋਂ ਪਹਿਲਾਂ ਹੀ ਦੂਸਰੇ ਦ੍ਰਿਸ਼ ਵੀ ਆ ਗਏ ਕਿ ਲਓ ਜੀ ਦੋਵੇਂ ਬਾਰਡਰ ਵੀ ਖਾਲੀ ਨੇ, ਹੈ ਨਾ, ਟੈਂਟ ਪੱਟ ਦਿੱਤੇ ਗਏ ਨੇ, ਟਰੈਲੀਆਂ ਲਾਂਭੇ ਕਰ ਦਿੱਤੀਆਂ ਗਈਆਂ ਨੇ, ਜਿੰਨੇ ਉੱਥੇ ਕਿਸਾਨ ਸੀਗੇ ਉਹਨਾਂ ਨੂੰ ਬੱਸਾਂ 'ਚ ਲੱਦ ਕੇ ਲਿਜਾਇਆ ਗਿਆ। ਸੋ ਇਹ ਸਾਰੇ ਵਰਤਾਰੇ ਦੇ ਅਰਥ ਕੀ ਨੇ? ਕੀ ਇਹ ਪੰਜਾਬ ਸਰਕਾਰ ਇਹ ਦਿਖਾਉਣਾ ਚਾਹੁੰਦੀ ਹੈ ਕਿ ਲਓ ਜੀ ਕਿਸਾਨੀ ਜਿਨ੍ਹਾਂ ਨੂੰ ਕਹਿੰਦੇ ਸੀਗੇ ਕਿ ਇਹ ਪੰਜਾਬ ਦੀ ਸਰਕਾਰਾਂ ਨੂੰ ਸਵਾਲ ਕਰਦੀ ਹੈ, ਚਾਹੇ ਕੋਈ ਜਥੇਬੰਦੀ, ਦੋਏ ਐਸਕੇਐਮ ਜਿਹਨੂੰ ਇੱਕ ਨੂੰ ਰਾਜਨੀਤੀ ਕਹਿੰਦੇ ਨੇ, ਇੱਕ ਨੂੰ ਗੈਰ ਰਾਜਨੀਤੀ ਕਹਿੰਦੇ ਨੇ, ਪੰਜਾਬ ਦੇ ਮੁੱਦਿਆਂ ਤੇ ਜਦੋਂ ਵਿਰੋਧੀ ਧਿਰਾਂ ਵੀ ਚੁੱਪ ਹੋਣ, ਬਾਕੀ ਧਿਰਾਂ ਵੀ ਚੁੱਪ ਹੋਣ ਤੇ ਸੱਤਾ ਨੂੰ ਸਿਰਫ ਸਵਾਲ ਜਥੇਬੰਦੀਆਂ ਕਰ ਰਹੀਆਂ ਹੋਣ, ਕੀ ਉਹ ਚੁੱਪ ਕਰਾਉਣ ਦੀ ਕਵਾਇਦ ਹੈ? ਕੀ ਇਹ ਕੇਂਦਰ ਦੇ ਹੱਥਾਂ 'ਚ ਖੇਲਣ ਦੀ ਕਵਾਇਦ ਹੈ? ਕੀ ਦਿੱਲੀ ਅੰਦੋਲਨ ਦੀ ਜਿੱਤ ਨੂੰ ਧੋਣ ਦੀ ਕਵਾਇਦ ਹੈ? ਜਾਂ ਫਿਰ ਲੁਧਿਆਣਾ ਚੋਣ ਜਿੱਤਣ ਲਈ ਵਪਾਰੀਆਂ ਨੂੰ ਖੁਸ਼ ਕਰਨ ਦੀ ਕਵਾਇਦ ਹੈ? ਇਹ ਸਾਰੇ ਪਹਿਲੂਆਂ ਤੇ ਬਾਤ ਪਾਵਾਂਗੇ। ਸਾਡੇ ਨਾਲ ਹੋਣਗੇ ਕਿਸਾਨ ਆਗੂ ਹਰਮੀਤ ਸਿੰਘ ਕਾਦੀਆਂ ਹੋਰੀ ਤੇ ਸੀਨੀਅਰ ਪੱਤਰਕਾਰ ਸਰਦਾਰ hamir singh ਜੀ। ਮੈਂ ਦੋਵੇਂ ਮਹਿਮਾਨਾਂ ਦਾ ਸਵਾਗਤ ਕਰਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਸਰਦਾਰ hamir singh ਜੀ ਤੁਹਾਡੇ ਕੋਲ ਆਉਣਾ। ਇਸ ਦ੍ਰਿਸ਼ ਨੂੰ ਕਿਸ ਕਿਸ ਐਂਗਲ ਤੋਂ ਸਮਝੀਏ? ਅੱਜ ਇਸ ਵਤੀਰੇ ਨੂੰ, ਇਸ ਵਿਵਹਾਰ ਨੂੰ ਕਿਸ ਕਿਸ ਐਂਗਲ ਤੋਂ ਸਮਝੀਏ? ਕੀ ਸਰਕਾਰਾਂ ਦੇ ਹੱਥੋਂ ਗੇਮ ਨਿਕਲ ਗਈ ਹੈ, ਸਾਰਾ ਕੁਝ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ? ਕੀ ਪੰਜਾਬ ਦੇ ਮੁੱਖ ਮੰਤਰੀ ਆਰਡਰ ਦੇ ਰਹੇ ਨੇ ਕਿ ਦਿੱਲੀ ਦੇ ਗ੍ਰਹਿ ਮੰਤਰੀ ਆਰਡਰ ਦੇ ਰਹੇ ਨੇ? ਕੀ ਇਹ ਕੇਜਰੀਵਾਲ ਦੇ ਕਹਿਣ ਤੇ ਲੁਧਿਆਣਾ ਜਿੱਤਣ ਲਈ ਕੀਤੀ ਹੈ ਕਿਉਂਕਿ ਕੇਜਰੀਵਾਲ ਨੇ ਰਾਜ ਸਭਾ ਜਾਣਾ? ਕਿਹੜੇ ਕਿਹੜੇ ਨੁਕਤੇ ਤੋਂ ਸਮਝੀਏ? ਕੀ ਜਥੇਬੰਦੀਆਂ ਦੇ ਕੁਝ ਲੀਡਰਾਂ ਨੂੰ ਪਤਾ ਸੀ, ਉਹ ਤਾਂ ਵੀ ਚੁੱਪ ਵੱਟ ਗਏ? ਕੀ ਕੀ ਸਮਝੀਏ? ਕਰਿਓ ਬਖਿਆਨ।
ਇਹਦੇ 'ਚ ਅਸਲ ਦੇ ਵਿੱਚ ਬੜੇ ਰੀਜਨ ਨੇ। ਇੱਕ ਤਾਂ ਗਵਰਨਮੈਂਟ ਆਫ ਇੰਡੀਆ ਲੈਵਲ ਤੇ ਔਰ ਸਟੇਟ ਲੈਵਲ ਤੇ ਜਿਹੜੀ ਲੀਡਰਸ਼ਿਪ ਦਾ ਐਟੀਟਿਊਡ ਹੈ, ਉਹ ਅਣਐਲਾਨੀ ਅਥਾਰਟੀ ਵਾਲਾ ਹੈ। ਅਥਾਰਟੇਟਿਵ ਰੂਟ ਜਿਹੜਾ ਹੁੰਦਾ ਨਾ ਕਿ ਅਸੀਂ ਆਏ ਤਾਂ ਚੁਣ ਕੇ ਆ, ਪਰ ਰੂਲ ਜਿਹੜਾ ਕਰਾਂਗੇ ਉਹ ਮਨਮਰਜ਼ੀ ਨਾਲ ਕਰਾਂਗੇ, ਆਪਣੇ ਤਰੀਕੇ ਨਾਲ ਕਰਾਂਗੇ। ਔਰ ਉਸੇ ਐਟੀਟਿਊਡ ਦੇ ਨਤੀਜੇ ਨੇ ਇਹਦੇ ਹੋਰ ਬਹੁਤ ਰਿਫਲੈਕਸ਼ਨਸ ਨੇ। ਕਦੇ ਕਿਸੇ ਮਿਨੋਰਟੀ ਦੇ ਤਰਪਾਲਾਂ ਪਾ ਦਿਓ ਕਿਸੇ ਮਸਜਿਦਾਂ ਦੇ, ਕਦੇ ਕਿਸੇ ਹੋਰ ਨੂੰ ਵੱਖ-ਵੱਖ ਤਰੀਕਿਆਂ ਨਾਲ ਗੱਲ ਕਰ ਲਓ। ਇੱਕ ਸਾਰੇ ਚ ਵਿੱਚ ਮਨੀਪੁਰ ਜਲ ਜੇ ਕੋਈ ਫਰਕ ਨਹੀਂ ਪੈਂਦਾ, ਕੋਈ ਨਹੀਂ ਪੁੱਛੂਗਾ। ਇਸੇ ਢੰਗ ਦੇ ਨਾਲ ਖਾਸ ਤੌਰ ਦੇ ਉੱਤੇ ਜ਼ੁਬਾਨਬੰਦੀ ਜਿਹੜੀ ਹੁੰਦੀ ਹੈ ਕਾਨੂੰਨ ਬਣਾ ਕੇ, ਜਿੰਨੇ ਕਾਨੂੰਨ ਅਮੈਂਡ ਹੋਏ ਨੇ, UAPA, NIA, CAA, Jammu Kashmir ਤੋੜ ਦਿਓ, ਬਿਲਕੁਲ ਹੀ ਯੂਟੀ ਚ ਬਦਲ ਦਿਓ, ਡਿਫਰੈਂਟ ਟਾਈਪ ਜਿੰਨੇ ਡਿਸੀਜਨ ਨੇ ਉਹ ਉਧਰ ਨੂੰ ਝਾਤ ਪਵਾਉਂਦੇ ਨੇ ਕਿ ਜਮਹੂਰੀਅਤ ਲਗਾਤਾਰ ਸ਼ਰਿੰਕ ਹੋ ਰਹੀ ਹੈ। ਤੇ ਉਹਦੇ ਦੌਰਾਨ ਕਿਸਾਨ ਅੰਦੋਲਨ ਸੀਗਾ ਜਿਹੜਾ ਇੱਕ ਕਾਮਯਾਬ ਅੰਦੋਲਨ ਦੇ ਤੌਰ ਤੇ 2020-21 ਦੇ ਵਿੱਚ ਹੋਇਆ ਸੀ, ਉਹ ਵੀ ਚੁੱਭ ਰਿਹਾ ਲਗਾਤਾਰ ਜਿਸ ਲੈਵਲ ਦੇ ਉੱਤੇ। ਅੱਜ ਜਿਹੜੇ ਮਾਮਲੇ ਨੇ, ਇੱਕ ਤਾਂ ਸ਼ਾਇਦ ਇਹ ਦੋ ਫੋਰਮਾਂ ਨੇ ਵੀ ਨਹੀਂ ਸਮਝਿਆ ਮਿਜਾਜ, ਪੰਜਾਬ ਪੁਲਿਸ ਰਾਜ ਵੱਲ ਨੂੰ ਜਾ ਨਹੀਂ ਰਿਹਾ, ਪੁਲਿਸ ਰਾਜ ਵਰਗਾ ਹੈਗਾ ਹੀ ਹੈ। ਉਹਦਾ ਕਾਰਨ ਹੈ, ਆਪਾਂ ਇਸ ਦੇ ਪਲੇਟਫਾਰਮ ਤੋਂ ਵੀ ਹੋਰਾਂ ਤੋਂ ਵੀ ਬਾਰ-ਬਾਰ ਇੱਕ ਗੱਲ ਪੁਆਇੰਟ ਆਊਟ ਕਰਦੇ ਹਾਂ ਕਿ ਇਹ ਜਦੋਂ ਦਾ ਰਿਵਾਜ ਤੋਰ ਲਿਆ ਕਿ ਸਰਕਾਰ ਨਾਲ ਨੈਗੋਸ਼ੀਏਸ਼ਨ ਕਰਾਉਣ 'ਚ ਜਾਂ ਨਾ ਕਰਾਉਣ 'ਚ, ਲਾਠੀ ਚਾਰਜ ਕਰਨ ਤੇ ਬਾਕੀ ਮਾਮਲਿਆਂ 'ਚ, ਗ੍ਰਿਫਤਾਰੀ ਕਰਨ ਤੇ ਨਾ ਕਰਨ 'ਚ, ਪੁਲਿਸ ਸੈਂਟਰਲ ਪਲੇਸ 'ਚ ਆ ਗਈ, ਕੋਈ ਵੀ ਜਥੇਬੰਦੀ ਹੋਵੇ। ਹੁਣ ਕਿਸੇ ਦਾ ਦੋਸਤ ਬਣ ਕੇ ADGP ਜਾਂਦਾ, ਕਿਸੇ ਦਾ DGP, ਕਿਸੇ ਦਾ SP, ਕਿਸੇ ਦਾ ਰਿਟਾਇਰਡ ADGP, ਕਿਸੇ ਦਾ ਕੁਝ। ਜਦੋਂ ਸਿੱਧਾ ਰਾਬਤਾ ਹੀ ਪੁਲਿਸ ਦਾ ਹੋਏਗਾ ਲੀਡਰਸ਼ਿਪ ਦੇ ਨਾਲ, ਉਹਦੇ ਨਾਲ ਲੀਡਰਸ਼ਿਪ 'ਚ ਕਮਜ਼ੋਰੀਆਂ ਆਉਣੀਆਂ ਵੀ ਸੁਭਾਵਿਕ ਨੇ। ਉਹ ਕਹਿੰਦਾ ਤੇਰਾ ਕੰਮ ਮੈਂ ਕਰਾ ਦਿੰਦਾ, ਤੇਰਾ ਬਾਕੀ। ਜਦ ਇੰਨੀ ਬੁੱਕਲ ਖੁੱਲ ਜਾਂਦੀ ਹੈ ਲੀਡਰ ਤੇ ਪੁਲਿਸ ਦੇ ਪੈਟਰਨ ਦੇ ਵਿੱਚ, ਤਾਂ ਇੱਕ ਭੈ ਹੁੰਦਾ ਲੀਡਰਸ਼ਿਪ ਤੇ ਬਾਕੀਆਂ ਦੇ ਵਿੱਚ। ਲੀਡਰ ਦਾ ਇੱਕ ਔਰਾ ਬਣਿਆ ਹੁੰਦਾ, ਥੋੜੀ ਦੂਰੀ ਬਣਾ ਕੇ ਬਾਕੀ ਚੀਜ਼ਾਂ 'ਚ। ਉਹ ਹੌਲੀ ਹੌਲੀ ਸੱਤਾ ਨੇ ਲਪੇਟੇ 'ਚ ਲੈ ਲਿਆ ਜਿਹੜਾ ਔਰਾ ਹੈ ਲੀਡਰਸ਼ਿਪ ਦਾ। ਔਰ ਇੱਥੇ ਤਾਂ ਇੰਨੀ ਗੱਲ ਬਣ ਗਈ ਕਿ ਇਹ ਨੈਗੋਸੀਏਸ਼ਨ ਜਿਹੜੀਆਂ ਹੁਣ ਹੋਈਆਂ ਨੇ ਸੱਤਾਂ ਦੇ ਵਿੱਚ ਅੱਗੇ ਜਿਹੜੀ ਟੇਬਲ ਤੇ ਗੱਲ ਹੋਣੀ ਹੈ, ਜਿੱਥੇ ਗਵਰਨਮੈਂਟ ਆਫ ਇੰਡੀਆ the minister, ਜਿੱਥੇ ਪੰਜਾਬ ਦੇ ਮਿਨਿਸਟਰ ਜਾਂ ਸਿਵਲ ਅਧਿਕਾਰੀ, ਉੱਥੇ ਪੁਲਿਸ ਵਾਲੇ ਵੀ ਗੱਲਬਾਤ 'ਚ ਹਿੱਸਾ ਲੈ ਰਹੇ। ਤੇ ਜਦੋਂ ਗੱਲਬਾਤ 'ਚ ਹਿੱਸਾ ਹੋ ਜਾਊਗਾ, ਇਹਦਾ ਮਤਲਬ ਪਾਲਿਸੀ ਮੇਕਿੰਗ 'ਚ ਵੀ ਪੁਲਿਸ ਚਲੀ ਗਈ, ਸਾਰਿਆਂ ਗੱਲਾਂ 'ਚ ਪੁਲਿਸ ਚਲੀ ਗਈ। ਇੱਕ ਤਾਂ ਉਹ ਗੱਲ ਹੈ ਕਿ ਉਧਰ ਨੂੰ ਮਾਨਤਾ ਦੇਤੀ ਹੈ ਇੱਕ ਟਾਈਪ ਦੀ ਸਾਰਿਆਂ ਨੇ, ਕਿਸੇ ਨੇ ਰਜਿਸਟਰ ਨਹੀਂ ਕੀਤਾ ਕਿ ਅੱਗੇ ਉਸ ਏਰੀਏ ਦਾ ਜਿਹੜੇ ਲੀਡਰ ਦੀ ਜਾਣ ਪਛਾਣ ਹੁੰਦੀ ਸੀ, ਕੋਈ MLA ਆਉਂਦਾ ਸੀ, ਕੋਈ MP ਆਉਂਦਾ ਸੀ, ਕੋਈ ਹੋਰ ਵੱਡਾ ਲੀਡਰ ਆਉਂਦਾ ਸੀ, ਮੈਂ ਤੁਹਾਡੀ ਵਿੱਚ ਬਹਿ ਕੇ ਗੱਲ ਕਰਾਉਂਦਾ, ਫਿਰ ਸਿਵਲ ਅਥਾਰਟੀ ਤੇ ਚਲੀ ਗਈ, ਹੁਣ ਇਹ ਗੱਲ ਪੁਲਿਸ ਤੇ ਚਲੀ। ਤੇ ਉਦੋਂ ਅਗਲੀ ਗੱਲ ਜਿਹੜੀ ਇਹ ਹੈ, ਤੇ ਆਪਾਂ ਦੇਖਦੇ ਹਾਂ ਡੱਲੇਵਾਲ ਸਾਹਿਬ ਹੁਣੀ ਜਦੋਂ ਦੇ ਬਿਮਾਰ ਹੋਏ ਨੇ, DIG ਤੇ SSP ਸਾਰੇ ਉੱਥੇ ਬਾਰ-ਬਾਰ ਬੈਠਦੇ ਨੇ, ਤੇ ਆਪਾਂ ਵੀ ਜਾ ਕੇ ਦੇਖਿਆ ਕਿੰਨੇ ਵਾਰ ਕਿ ਉੱਥੇ ਬਾਕੀਆਂ ਨੂੰ ਸਭ ਅਜੇ ਔਖਾ ਜਾਣਾ, ਤੇ ਉਹਨਾਂ ਲਈ ਤਾਂ ਕੋਈ ਔਖਾ ਹੀ ਨਹੀਂ ਹੈ, ਜਦ ਮਰਜ਼ੀ ਜਾਣਾ ਤੇ ਜਦ ਮਰਜ਼ੀ ਬੈਠਣਾ।
ਦੂਜੀ ਗੱਲ ਇਹ ਹੈ ਕਿ ਜਿਹੜੀ ਸਟੇਟ ਹੈ, ਜਿੰਨਾ ਚਿਰ ਤੁਸੀਂ ਉਹਨਾਂ ਨੂੰ ਪੁੱਗਦੇ ਹੋ ਕਿ ਚੱਲਦਾ ਕੰਮ, ਓਨਾ ਚਿਰ ਤੁਹਾਨੂੰ ਅਲਾਉ ਕਰਦੀ ਹੈ ਖਿਡੌਣਿਆਂ ਦੀ ਤਰ੍ਹਾਂ। ਜਦੋਂ ਉਹਨੂੰ ਲੱਗੂਗਾ ਕਿ ਅੱਜ ਇਹਨੂੰ ਉਹ ਕਰਨਾ ਤੇ ਉਸੇ ਦਿਨ ਤੁਹਾਨੂੰ ਇਸ ਲੈਵਲ ਤੇ ਗੱਲ ਕਰ। ਤੀਸਰੀ ਗੱਲ ਇਹ ਹੈ ਕਿ ਪੋਲੀਟੀਕਲੀ ਇੱਕ ਬਾਈਨਰੀ ਸਿਰਜੀ ਜਾ ਰਹੀ ਹੈ ਜਿਹੜੀ ਬਹੁਤ ਖਤਰਨਾਕ ਹੈ। ਉਹ ਬਾਈਨਰੀ ਇਹ ਹੈ ਕਿ ਪੋਲੀਟੀਕਲ ਐਂਗਲ ਤੋਂ ਬਾਈਨਰੀ ਹੈ ਜਿਹੜੀ ਕੋਈ ਇਕੱਲੇ ਪੰਜਾਬ 'ਚ ਨਹੀਂ ਸਿਰਜੀ ਰਹੀ, ਇਹ ਯੂਪੀ, ਰਾਜਸਥਾਨ ਦੀ ਹੁੰਦੀ ਹੋਈ, ਹਰਿਆਣਾ ਹੁੰਦੀ ਹੋਈ ਪੰਜਾਬ 'ਚ ਆ ਰਹੀ ਹੈ। ਜੱਟ ਜਾਂ ਖੇਤੀ ਕਰਨ ਵਾਲਾ ਬੰਦਾ ਬਨਾਮ ਅਦਰ ਕਮਿਊਨਿਟੀ 'ਚ, ਜਾਟ ਬਨਾਮ। ਔਰ ਤੁਸੀਂ ਦੇਖੋ ਕਿ ਕਦੇ ਜੇ ਹਿਸਟੋਰੀਕਲੀ ਦੇਖੋਗੇ, ਪੋਲੀਟੀਕਲ ਪਾਵਰ ਕਦੇ ਗੁਜਰਾਤ ਦੇ ਪਟੇਲਾਂ ਕੋਲ ਹੁੰਦੀ ਸੀ ਤੇ ਜਿਹੜੇ ਖੇਤੀ ਕਰਦੇ ਸੀ, ਤੇ ਇਸੇ ਢੰਗ ਦੇ ਨਾਲ ਰਾਜਸਥਾਨ ਦੇ ਵਿੱਚ ਜਾਟਾਂ ਕੋਲ ਹੁੰਦੀ ਸੀ, ਯੂਪੀ ਦੀ ਵੀ ਜਾਟਾਂ ਕੋਲ ਹੁੰਦੀ ਸੀ, ਬਾਕੀ ਦੇ ਕਮਿਊਨਿਟੀ 'ਚ ਵੀ, ਇਵਨ ਹਰਿਆਣਾ 'ਚ ਵੀ। ਉਹ ਪਾਵਰ ਕ੍ਰਸ਼ ਕਰਨ ਦਾ ਇੱਕ ਤਰੀਕਾ ਇਹ ਹੈ ਕਿ ਗੈਰ ਜੱਟ ਦਾ ਇੱਕ ਨੈਰੇਟਿਵ ਸਿਰਜੋ। ਬੀਜੇਪੀ ਬਹੁਤ ਖੂਬਸੂਰਤੀ ਨਾਲ ਉਹਨੂੰ ਸਿਰਜਦੀ ਹੈ ਤੇ ਕਾਮਯਾਬ ਹੋਈ ਹੈ, ਤੇ ਪੰਜਾਬ ਦੇ ਵਿੱਚ ਉਹਦੇ ਨਾਲ ਹਿੱਸੇਦਾਰ ਪੰਜਾਬ ਸਰਕਾਰ ਵੀ ਬਣ ਗਈ ਤੇ ਯੂਨੀਅਨ ਗਵਰਨਮੈਂਟ ਵੀ ਬਣੀ ਹੈ ਤੇ ਮੀਡੀਆ ਵੀ ਬਣਿਆ ਤੇ ਸਾਰੇ ਲੋਕ ਬਣੇ ਹੋਏ ਨੇ ਉਸ ਬਾਈਨਰੀ 'ਚ ਕਿ ਇਹ ਰਸਤਾ ਰੋਕਦੇ ਨੇ। ਪਹਿਲਾਂ ਇੱਕ ਬੈਡ ਨੇਮ ਦੇਣਾ ਹੁੰਦਾ, ਕਹਿੰਦੇ ਨੇ ਬੁਰਾ ਨਾਮ ਦੇ ਦਿਓ, ਉਦੋਂ ਬਾਅਦ ਚਾਹੇ ਗੋਲੀ ਮਾਰ ਦਿਓ, ਜਿਵੇਂ ਅੱਜ ਕੱਲ੍ਹ ਹੋ ਰਿਹਾ। ਅੱਜ ਕੱਲ੍ਹ ਕੀ ਹੋ ਰਿਹਾ ਕਿ ਨਸ਼ੇ ਦੇ ਖਿਲਾਫ ਮੁਹਿੰਮ ਚੱਲ ਰਹੀ ਹੈ ਜੀ, ਬਹੁਤ ਬੈਡ ਨੇਮ ਹੈ, ਘਰ ਵੀ ਢਾਹ ਦਿਓ ਚਾਹੇ, ਇਹ ਕਿਹੜੇ ਕਾਨੂੰਨ ਚ ਆਉਂਦਾ ਢਾਹ ਦਿਓ, ਪਰ ਲੋਕ ਤਾੜੀ ਮਾਰਦੇ ਨੇ, ਕਮਾਲ ਕਰਤੀ ਜੀ, ਘਰ ਢਾਹ ਦਿੱਤਾ, ਠੀਕ ਹੈ ਗੱਲ। ਚਾਹੇ ਕਿਸੇ ਬੰਦੇ ਨੂੰ ਗੈਂਗਸਟਰ ਦਾ ਨਾਮ ਦੇਤਾ ਤੁਸੀਂ, ਆਏ ਦਿਨ ਗ੍ਰਿਫਤਾਰ ਕੀਤੇ ਬੰਦਿਆਂ ਦੇ ਪੈਰਾਂ 'ਚ ਗੋਲੀਆਂ ਮਾਰ ਦਿਓ ਰੋਜ਼, ਕੋਈ ਚੀਕਦਾ? ਇਹ ਭਾਈ ਸਾਹਿਬ ਗੱਲ ਤੁਹਾਡੇ ਗਲ ਗਲਾਵੇਂ ਤੱਕ ਆਉਣੀ ਹੈ ਜਿਹੜੀ ਆ ਚੁੱਕੀ ਹੈ ਬਾਕੀਆਂ ਦੇ ਤੱਕ, ਜਦੋਂ ਬਾਕੀ ਮਾਮਲਿਆਂ ਦੇ ਵਿੱਚ ਕਲੋਜ਼ ਰਹਿੰਦੇ ਨੇ। ਹੋਰ ਪੁਲਿਸ ਰਾਜ ਦਾ ਕੋਈ ਡੰਡਾ ਉਹ ਨਹੀਂ ਪਿੱਟਿਆ ਜਾਂਦਾ ਉਸੇ ਤਰੀਕੇ ਨਾਲ। ਤੇ ਜਦੋਂ ਖਾਸ ਤੌਰ ਤੇ ਭਗਵੰਤ ਮਾਨ ਦੇ ਮਾਮਲੇ ਦੇ ਵਿੱਚ, ਜਦੋਂ ਕਿਸਾਨ ਲੀਡਰਾਂ ਦੀ ਮੀਟਿੰਗ 'ਚ ਭਗਵੰਤ ਮਾਨ ਇਹ ਕਹਿੰਦਾ ਕਿ ਕਰ ਲਓ ਫਿਰ ਕੀ ਕਰਨਾ, ਮੈਂ ਤੁਹਾਡੇ ਤੋਂ ਡਰਦਾ ਨਹੀਂ। ਇਹ ਭਗਵੰਤ ਮਾਨ ਦੀ ਇਕੱਲੀ ਗੱਲ ਨਹੀਂ, ਉਸ ਪਾਲਿਸੀ ਨੂੰ ਟੋ ਕਰਨਾ ਜਿਹੜੀ ਪਾਲਿਸੀ ਗਵਰਨਮੈਂਟ ਆਫ ਇੰਡੀਆ ਤੋਂ ਆ ਰਹੀ ਹੈ ਤੇ ਨੀਚੇ ਤਾਂ ਗੱਲ ਕੇਵਲ ਹੋਣੀ ਹੁੰਦੀ ਹੈ। ਤੇ ਜਿਹੜਾ 5 ਤਰੀਕ ਦਾ ਸੀਗਾ ਪ੍ਰੋਗਰਾਮ, ਐਸਕੇਐਮ ਜਿਹੜੀ ਵੱਡੀ ਧਿਰ ਦੇ ਤੌਰ ਦੇ ਉੱਤੇ ਜਾਣੀ ਜਾਂਦੀ ਹੈ, ਜੇ ਉਹਨੇ 5 ਦਾ ਚੈਲੰਜ ਕਬੂਲ ਕਰ ਲਿਆ ਸੀ, ਚਾਹੇ 1000 ਬੰਦਾ ਆਉਂਦਾ ਜਿਵੇਂ ਵੀ ਮਰਜ਼ੀ, ਜਾਂ ਤਾਂ ਉੱਥੇ ਆਉਣਾ ਚਾਹੀਦਾ ਸੀ, ਜਾਂ ਉਹਨੂੰ ਵਿਡਰਾ ਕੀਤੇ ਬਿਨਾਂ ਅੱਗੇ ਕੋਈ ਚੈਲੰਜ ਕ੍ਰੀਏਟ ਕਰਨਾ ਚਾਹੀਦਾ ਸੀ ਮਾਸਜ ਦੀ ਮੂਵਮੈਂਟ ਦੇ ਵਿੱਚ ਵੀ, ਫਿਰ ਸਹੀ ਛੋਟਾ ਸਹੀ ਕੋਈ ਗੱਲ ਨਹੀਂ, ਗ੍ਰਿਫਤਾਰੀਆਂ ਤਾਂ ਮੂਵਮੈਂਟਾਂ ਦਾ ਹਿੱਸਾ ਹੁੰਦਾ, ਪਰ ਉਹ ਸਰੈਂਡਰ ਟਾਈਪ ਨਹੀਂ ਹੁੰਦਾ ਕਿ ਵਿਡਰਾ ਹੋ ਗਿਆ, ਫਲਾਨਾ ਹੋ ਗਿਆ, ਮੁੜ ਕੇ ਕੁਝ ਨਹੀਂ ਹੈ, ਮੁੜ ਕੇ ਇੱਕ ਐਕਸ਼ਨ ਫਿਰ ਬਾਅਦ ਵੇਲੇ ਆਏਗਾ। ਔਰ ਉਹ ਜਦੋਂ ਇੱਕ ਵੱਡੀ ਧਿਰ ਢਾਹ ਲਈ ਤੁਸੀਂ, ਤਾਂ ਇਹ ਤਾਂ ਵਿਚਾਰੇ ਹੈ ਨਹੀਂ ਸੀ ਕੁਛ ਤੁਹਾਡੇ ਜੋਗੇ ਜਿਹੜੇ ਬਾਕੀ ਦੇ ਬੰਦੇ ਨੇ, ਪਤਾ ਉੱਥੇ 400, 200, 500, ਇਹਨਾਂ ਨੂੰ ਪਹਿਲਾਂ ਹੀ ਪਤਾ, ਇਹਨਾਂ ਨੂੰ ਕੱਲ੍ਹ ਪਤਾ ਸੀਗਾ। ਕੱਲ੍ਹ ਜਿਹੜੀ ਪੰਧੇਰ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹੜਾ ਉੱਥੇ ਗੱਲ ਕਰ ਰਹੇ ਸੀਗੇ, ਤੇ ਜੇ ਤੁਹਾਨੂੰ ਪਤਾ ਸੀ, ਜੇ ਤੁਹਾਡਾ ਇੰਨਾ ਕੁ ਦਮਖਮ ਹੁੰਦਾ ਲੀਡਰਸ਼ਿਪ ਚੋਂ, ਕਹਿੰਦੇ ਅਸੀਂ ਨਹੀਂ ਮੀਟਿੰਗ ਕਰਦੇ, ਤੇ ਜੇ ਸਾਨੂੰ ਪਤਾ ਹੈ, ਸਾਨੂੰ ਇਹ ਸੂਹਾਂ ਆ ਰਹੀਆਂ ਨੇ ਕਿ ਤੁਸੀਂ ਸਾਨੂੰ ਰਾਤ ਨੂੰ ਫੜਨਾ ਜਾਂ ਬਾਕੀ ਦੀਆਂ ਚੀਜ਼ਾਂ ਇਹ ਕਰਨਾ, ਤੇ ਜੇ ਫਿਰ ਵੀ ਤੁਹਾਨੂੰ ਪਤਾ ਸੀ ਉਦੋਂ ਬਾਅਦ, ਤੇ ਉਦੋਂ ਬਾਅਦ ਫਿਰ ਵੀ ਤੁਸੀਂ ਇੰਨੇ ਬੰਦੇ ਚਲੇ ਗਏ, 100 ਬੰਦਾ ਨਾਲ ਲੈ ਜਾਓ, ਜੇ ਇੰਨੇ ਬੰਦੇ ਚਾਹੀਦੇ ਇਹ ਰੋਕ ਲੈਣਗੇ, ਉਹਨੇ ਕੀ ਰੋਕ ਲੈਣਾ ਉਦੋਂ ਬਾਅਦ? ਇਸ ਲਈ ਭਰੋਸਾ ਕਰਨਾ ਸਾਹਮਣੇ ਵਾਲੇ ਤੇ ਜਿਹੜਾ ਬੜੇ ਤੋਂ ਬੜਾ ਭਰੋਸਾ ਹੈ, ਗਵਰਨਮੈਂਟ ਨੇ ਉਹ ਭਰੋਸਾ ਵੀ ਤੋੜਤਾ ਹੈ। ਆਮ ਆਦਮੀ ਪਾਰਟੀ ਨੇ ਜ਼ਿਆਦਾ ਤੋੜਿਆ। ਇਹਨਾਂ ਨੇ ਇੱਕ ਕਲਚਰ ਲਿਆਂਦਾ ਸੀ, ਇਹਨਾਂ ਦੇ ਆਪਦੇ ਬੰਦਿਆਂ ਦੇ ਫੋਨ ਵੀ ਬਾਹਰ ਰਖਾ ਕੇ ਮੀਟਿੰਗ ਹੁੰਦੀ ਹੈ। ਤੁਸੀਂ ਦੇਖਿਆ ਕਿ ਇੱਕ ਦੂਜੇ ਦੇ ਫੋਨ ਟੇਪ ਕਰ ਲਓ, ਇੱਕ ਦੂਜੇ ਦੀਆਂ ਗੱਲਾਂ ਕਰ ਲਓ। ਅੱਜ ਕੱਲ੍ਹ ਕੋਈ ਅਫਸਰ ਤੇ ਲੀਡਰ ਫੋਨ ਤੇ ਗੱਲ ਕਰਨੋਂ ਵੀ ਗਿਆ, ਉਹ ਕਹਿੰਦਾ ਭਾਈ ਪਤਾ ਨਹੀਂ ਹੈ ਕੋਈ ਕਿਹੜਾ ਫੋਨ ਕਰਕੇ ਟੇਪ ਕਰਕੇ ਕਿਸੇ ਨੂੰ ਫੜਾ ਦੇ। ਇਹ ਬੇਵਿਸ਼ਵਾਸੀ ਹੋ ਜਾਂਦੀ ਹੈ। ਉਹ ਬੇਵਿਸ਼ਵਾਸੀ ਵਾਲੀ ਧਿਰ ਜਿਹੜੀ ਹੈ ਉੱਤੇ ਤੁਸੀਂ ਵਿਸ਼ਵਾਸ ਕਰ ਰਹੇ ਹੋ। ਉਹ ਮੰਤਰੀ ਜਦੋਂ ਕੇਂਦਰੀ ਮੰਤਰੀ ਬਾਹਰ ਚਲੇ ਗਏ 15 ਮਿੰਟ ਲਈ, ਉਹਨਾਂ ਨੂੰ ਪੁੱਛਦੇ ਨੇ ਵੀ ਤੁਸੀਂ ਕੋਈ ਇਹੋ ਜਿਹੀ ਕਾਰਵਾਈ ਤਾਂ ਨਹੀਂ ਕਰਨੀ। ਹਰਪਾਲ ਚੀਮੇ ਦਾ ਬਿਆਨ ਉਸ ਤੋਂ ਬਾਅਦ ਨਹੀਂ, ਕਹਿੰਦੇ ਕੋਈ ਇਹੋ ਜਿਹੀ ਗੱਲ ਨਹੀਂ। ਅਜੇ ਤੱਕ ਜਿਨ੍ਹਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਵਿਚਾਰਾ ਹਰਪਾਲ ਚੀਮਾ, ਗੁਰਮੀਤ ਖੁੱਡੀਆਂ ਤੇ ਜਿਹੜਾ ਦੂਜਾ ਬੰਦਾ ਇੱਕ ਕਟਾਰੂ ਚੱਕ, ਉਹ ਤਾਂ ਨਾ ਤਿੰਨਾਂ ਚ ਨਾ 13 ਚ ਨੇ, ਉਹਨਾਂ ਨੂੰ ਕਿਹਨੇ ਪੁੱਛਣਾ? ਉਹਨੂੰ ਪੁੱਛ ਕੇ ਹੋਏਗਾ ਕਿ ਜੀ ਉੱਥੇ ਹਮਲਾ ਹੋਣਾ ਜਾਂ ਉਹਨਾਂ ਦੇ ਨਾਲ ਰਾਏ ਕਰਕੇ ਹੋਏਗਾ। ਇਹ ਤਾਂ ਗੱਲ ਹੀ ਨਹੀਂ ਉਸ ਪੱਧਰ ਦੇ ਉੱਤੇ ਜਾ ਕੇ ਜੇ ਉਹਨਾਂ ਨੂੰ ਪਤਾ ਵੀ ਹੋਵੇ ਸੱਚੀ ਹੋ, ਮੈਨੂੰ ਲੱਗਦਾ ਤਾਂ ਵੀ ਉਹਨਾਂ ਦੀ ਓਡੀ ਗੱਲ ਨਹੀਂ ਹੈ। ਇਸ ਲਈ ਇੱਕ ਭਰੋਸਾ ਖੋ ਲਿਆ। ਨਾਰਮਲੀ ਹਿਸਟੋਰੀਕਲੀ ਚਾਹੇ ਉਹ ਅੰਡਰਗਰਾਉਂਡ ਮੂਵਮੈਂਟਾਂ ਹੁੰਦੀਆਂ ਨੇ, ਮਿਲੀਟੈਂਟ ਮੂਵਮੈਂਟਾਂ, ਉਹਨਾਂ ਨਾਲ ਵੀ ਗਵਰਨਮੈਂਟਾਂ ਦੀ ਗੱਲ ਚੱਲਦੀ ਰਹਿੰਦੀ ਹੈ। ਜਦੋਂ ਉਹਨਾਂ ਨੂੰ ਲਿਆਂਦਾ ਜਾਂਦਾ ਹੈ, ਉਹਨਾਂ ਨੂੰ ਸੇਫ ਰਸਤਾ ਦਿੱਤਾ ਜਾਂਦਾ, ਜ਼ਰੂਰੀ ਨਹੀਂ ਗੱਲਬਾਤ ਸਿਰੇ ਚੜ੍ਹਦੀ ਹੈ ਔਰ ਉਹ ਗੱਲਬਾਤ ਅੱਗੇ ਪੈਂਦੀ ਜਾਂਦੀ ਹੈ, ਕੋਈ ਫਰਕ ਨਹੀਂ ਪੈਂਦਾ। ਪਰ ਜੇ ਨਹੀਂ ਵੀ, ਜੇ ਗੱਲ ਟੁੱਟ ਗਈ ਵੀ ਚਲੋ ਫੇਰ ਦੇਖਾਂਗੇ, ਕਿਉਂਕਿ ਨਹੀਂ ਤਾਂ ਅੱਗੇ ਨੂੰ ਬੰਦ ਹੋ ਜਾਊਗਾ ਕੰਮ, ਫਿਰ ਤਾਂ ਜੰਗਾਂ ਦੇ ਦੌਰਾਨ ਤਾਂ ਫਿਰ ਰੌਲਾ ਹੀ ਨਾ ਹੋਵੇ, ਫਿਰ ਤਾਂ ਗੱਲਬਾਤ ਹੀ ਨਹੀਂ ਸ਼ੁਰੂ ਹੋ ਸਕਦੀ ਜੇ ਇਹੋ ਜਿਹੇ ਮਾਹੌਲ ਦੇ ਵਿੱਚ ਹੈ। ਇਸ ਲਈ ਸਰਕਾਰਾਂ ਦਾ ਇੱਕ ਯਕੀਨ ਹੁੰਦਾ ਹੈ, ਇੱਕ ਇਕਬਾਲ ਹੁੰਦਾ ਹੈ, ਤੇ ਜਦੋਂ ਉਹ ਖਤਮ ਹੋ ਜੇ ਯਕੀਨ, ਤਾਂ ਸਰਕਾਰਾਂ ਦਾ ਮਤਲਬ ਨਹੀਂ ਉਹ ਜਿਹਦੀ ਮਰਜ਼ੀ ਕਹਿ ਦੋ ਵੀ ਇਹ ਧੱਕੇ ਨਾਲ ਬੈਠਾ ਬੰਦਾ ਹੈ, ਉਹ ਲੈਜੀਟੀਮੇਸੀ ਖੋ ਜਾਂਦਾ ਹੈ। ਉਹ ਆਪਣੀ ਜਿਹੜੀ ਗੱਲ ਅਸਲ ਦੇ ਵਿੱਚ ਹੁੰਦੀ ਹੈ, ਜਿਹੜੀ ਇਹ ਕਹਿੰਦੇ ਨੇ ਕਿ ਲੋਕ ਵਾਜਬ ਤਰੀਕੇ ਨਾਲ ਮੰਨਦੇ ਨੇ ਕਿ ਤੁਸੀਂ ਸਾਡੇ ਲੀਡਰ ਹੋ, ਉਹ ਇਹ ਪ੍ਰਭਾਵ ਖੋ ਜਾਂਦਾ। ਇੱਕ ਤਾਂ ਇਹ ਫਰਕ ਪਿਆ ਇਸ ਸਾਰੇ ਮਾਮਲੇ ਨਾਲ। ਔਰ ਜਿੰਨੇ ਮਰਜ਼ੀ ਲੀਡਰ ਹੋ ਤਾੜੀਆਂ ਮਾਰਦੇ ਹੋਣਗੇ ਵੀ ਦੇਖਿਆ ਜੀ ਅਸੀਂ ਚੁਟਕੀ ਚ ਐਂ ਕਰਤਾ। ਇਹ ਚੁਟਕੀਆਂ ਦੇ ਸਵਾਲ ਨਹੀਂ ਹੁੰਦੇ, ਇਹ ਇਤਿਹਾਸਕ ਸਵਾਲ ਹੁੰਦੇ ਨੇ। ਤੁਹਾਡੀ ਕ੍ਰੈਡੀਬਿਲਟੀ, ਇਹ ਮੇਰਾ ਖਿਆਲ ਕਾਲੇ ਅੱਖਰਾਂ 'ਚ ਲਿਖਿਆ ਜਾਏਗਾ ਕਿ ਤੁਸੀਂ 200-200 ਬੰਦੇ ਬੈਠੇ ਨੂੰ 30-3-3 ਹਜ਼ਾਰ ਪੁਲਿਸ ਭੇਜ ਕੇ ਰਾਤ ਨੂੰ ਚੁਕਾ ਲਓ, ਔਰ ਉਹ ਵੀ ਬਿਨਾਂ ਦੱਸੇ ਧੋਖੇ ਨਾਲ, ਤੇ ਲੀਡਰ ਤੁਹਾਡੇ ਤੁਸੀਂ ਗੱਲਬਾਤ ਲਈ ਬੁਲਾਏ ਹੋਏ ਨੇ। ਇਹ ਕਿਸੇ ਵੀ ਤਰੀਕੇ ਨਾਲ ਕੋਈ ਮੇਰਾ ਖਿਆਲ ਹੈ ਕਿਸੇ ਵੀ ਧਿਰ ਨੂੰ ਜਾਂ ਘੱਟੋ ਘੱਟ ਸਰਕਾਰ ਦੀ ਮੋਢੇ ਥਾਪਣ ਵਾਲੀ ਗੱਲ ਨਹੀਂ ਹੈ ਇਸ ਮਾਮਲੇ ਦੇ ਵਿੱਚ ਆ ਕੇ।
ਜੇ ਮੋਢੇ ਥਾਪੜਨ ਵਾਲੀ ਪ੍ਰਕਿਰਿਆ ਨਹੀਂ ਹੈ ਸਰਦਾਰ hamir singh ਜੀ, ਫਿਰ ਕੇਂਦਰ ਸਰਕਾਰ ਦਾ ਇਹ ਰਵੱਈਆ ਇਸ ਮਸਲੇ ਤੇ ਕੀ ਉਹ ਬੋਲ ਪਾਉਣਗੇ ਕਿ ਇਹ ਤਰੀਕਾ ਨਹੀਂ ਸੀ, ਜਾਂ ਵਿਰੋਧੀ ਧਿਰ ਬੋਲ ਪਾਊਗੀ ਕਾਂਗਰਸ ਕਿ ਤਰੀਕਾ ਸਹੀ ਨਹੀਂ? ਕੀ ਅਕਾਲੀ ਦਲ ਬਿਆਨ ਦੇ ਕੇ ਹੀ ਸਾਰ ਦੂਗਾ ਜਾਂ ਉਹ ਸਾਹਮਣੇ ਆਊਗਾ, ਜਾਂ ਤੁਸੀਂ ਮੰਨਦੇ ਹੋ ਕਿ ਕੱਲ੍ਹ ਨੂੰ ਜਥੇਬੰਦੀਆਂ ਇਕੱਠੀਆਂ ਹੋ ਸਕਦੀਆਂ? ਇਹ ਸਾਰੇ ਸਵਾਲ ਪਏ ਨੇ ਅਜੇ ਮੂਹਰੇ। ਸੋ ਇਹਨਾਂ ਸਵਾਲਾਂ ਦੇ ਉੱਤੇ ਵੀ ਆਉਂਦੇ ਸਮੇਂ ਦੇ ਵਿੱਚ ਚਰਚਾ ਹੋਣੀ ਹੈ ਕਿ ਹਾਂ, ਕਿ ਇਹ ਰਵੱਈਆ ਇਕੱਲਾ ਜੇ ਇੱਕ ਸਰਕਾਰ ਨੇ ਇਦਾਂ ਦਾ ਕੀਤਾ ਤਾਂ ਦੂਜਿਆਂ ਨੇ ਕੀ ਰੋਲ ਨਿਭਾਇਆ, ਕਿਉਂਕਿ ਅੱਜ ਜਿਸ ਤਰ੍ਹਾਂ ਦਾ ਵਿਵਹਾਰ ਸੀਗਾ, ਮਤਲਬ ਮਿੰਟਾਂ ਸਕਿੰਟਾਂ 'ਚ ਤੁਸੀਂ ਬੁਲਡੋਜ਼ਰ ਮਸ਼ੀਨਾਂ ਲਿਜਾ ਕੇ ਉੱਥੇ ਜਿਵੇਂ ਕਾਰਵਾਈ ਪਾਈ ਹੈ, ਉਹਦੇ ਨਾਲ ਸਵਾਲ ਤਾਂ ਵੱਡਾ ਹੋ ਗਿਆ ਹੈ ਕਿ ਹਾਂ, ਇਹਦਾ ਮਤਲਬ ਜਾਣਦੇ ਕੁਝ ਲੀਡਰਾਂ ਦੇ ਉੱਤੇ ਵੀ, ਕਿਸਾਨ ਆਗੂਆਂ ਦੇ ਲੀਡਰਾਂ ਤੇ ਵੀ ਇਹ ਸਵਾਲ ਆਈ ਜਾਂਦਾ ਕਿ ਉਹ ਵਾਕਫ ਸੀ ਇਸ ਗੱਲ ਤੋਂ ਕਿ ਅੱਜ ਇਹ ਹੋਣਾ, ਤਾਂ ਵੀ ਉਹਨਾਂ ਨੇ ਗੱਲ ਕਹਿੰਦੇ ਆਪਣੇ ਸਾਥੀਆਂ ਤੋਂ ਲੁਕੋਈ ਹੈ। ਇਹ ਵੀ ਪਹਿਲੂ ਆ ਰਿਹਾ।
ਉਹਨਾਂ ਨੂੰ ਇਹ ਹੋਊਗਾ ਵੀ ਇੱਕ ਅੰਦਰੋਂ ਭਰੋਸਾ ਹੋਊਗਾ ਵੀ ਕੋਈ ਨਾ ਲੀਡਰ ਸਾਨੂੰ ਇਹ ਨਹੀਂ ਕਰਨਗੇ ਜਾਂ ਕੁਛ ਨਾ ਕੁਛ ਇਸ ਲੈਵਲ ਦੀ ਗੱਲ ਹੋਏਗੀ। ਦੂਜੀ ਗੱਲ ਇਹ ਵੀ ਹੈ ਕਿ ਜਿਹੜਾ ਬਿਲਕੁਲ ਜਦੋਂ ਜਿਸ ਤਰੀਕੇ ਦੇ ਨਾਲ ਉਹ ਗੱਲ ਕਰ ਰਹੇ ਨੇ ਕਿ ਸਵੇਰ ਤੋਂ ਇੱਕ ਜਿਹੜਾ ਸਿਵਲ ਸਰਜਨ ਦਾ ਲਿਖਤੀ ਆਪਦੇ ਆਪਦੇ ਡਿਸਪੈਂਸਰੀਆਂ ਨੂੰ ਤੇ ਹੇਠਾਂ ਹਸਪਤਾਲਾਂ ਨੂੰ ਗਿਆ ਹੋਇਆ ਕਿ ਤੁਸੀਂ ਗੱਡੀਆਂ ਤਿਆਰ ਰੱਖਣੀਆਂ ਨੇ, ਜਦ ਬੁਲਾਉਣਗੇ ਸਪੇਅਰ ਰੱਖਣੀਆਂ ਨੇ। ਇਹਦਾ ਮਤਲਬ ਇਹ ਪਲਾਨਿੰਗ ਤਾਂ 2 ਦਿਨ ਪਹਿਲਾਂ ਦੀ ਹੋਣੀ ਹੈ, ਕੋਈ ਪਲਾਨਿੰਗ ਅੱਜ ਦੀ ਤਾਂ ਹੈ ਨਹੀਂ ਹੈ, ਤੁਰੰਤ ਤਾਂ ਬਣ ਨਹੀਂ ਗਈ। ਅੱਛਾ, ਇਹ ਪਲਾਨਿੰਗ ਇਹ ਵੀ ਨਹੀਂ ਹੋ ਸਕਦਾ ਕਿ ਪੰਜਾਬ ਸਰਕਾਰ 'ਚ ਇੰਨੀ ਜੁਰਤ ਹੈ ਕਿ ਉਹ ਗਵਰਨਮੈਂਟ ਆਫ ਇੰਡੀਆ ਨਾਲ ਤਾਲਮੇਲ ਤੋਂ ਬਿਨਾਂ ਕਰ ਸਕਦੇ, ਉਹਦੇ ਮਿਨਿਸਟਰ ਗੱਲਬਾਤ ਲਈ ਆਏ ਹੋਣ, ਤੁਸੀਂ ਉਸ ਤੋਂ ਬਾਅਦ ਫੜ ਲਓਗੇ, ਇੰਨੀ ਵੀ ਔਕਾਤ ਨਹੀਂ ਹੈ। ਇਹ ਇੱਕ ਗਿਣਿਆ ਮਿੱਥਿਆ ਇੱਕ ਐਗਰੀਮੈਂਟ ਹੈ ਕਿਸੇ ਨਾ ਕਿਸੇ ਰੂਪ 'ਚ। ਔਰ ਇਹ ਵੀ ਗੱਲ ਹੋਈ ਹੈ ਕਿ ਅੰਦਰ ਜਿਸ ਟਾਈਪ ਦਾ ਰੂਡ ਬਿਹੇਵੀਅਰ ਮਿਨਿਸਟਰ ਦਾ ਸੀਗਾ, ਤੇ ਉਹਦੇ ਤੋਂ ਵੀ ਇਹ ਗੱਲ ਸਾਬਤ ਹੁੰਦੀ ਹੋਣੀ ਹੈ ਵੀ ਕੋਈ ਗੱਲ ਨਹੀਂ ਕਾਕਾ, ਅਸੀਂ ਦੱਸਦੇ ਹਾਂ ਤੁਹਾਨੂੰ ਜੋ ਵੀ ਚੀਜ਼ਾਂ ਹੁੰਦੀਆਂ ਨੇ। ਇਸ ਕਰਕੇ ਇਹ ਜਿਹੜਾ ਮਾਹੌਲ ਹੈ ਜਿਸ ਲੈਵਲ ਦੇ ਉੱਤੇ ਚੱਲਦਾ ਹੈ ਗਵਰਨਮੈਂਟ ਆਫ ਇੰਡੀਆ ਔਰ ਇਹਨਾਂ ਦਾ ਮਤਲਬ ਹੈ ਕਿ ਇਹ ਇੱਕ ਧਿਰ ਬੋਲ ਰਹੀ ਹੈ, ਇਹ ਧਿਰ ਦੀ ਵੀ ਜੇ ਆਵਾਜ਼ ਬੰਦ ਹੋ ਗਈ ਤਾਂ ਆਪੇ ਸਭ ਨੇ ਸਿੱਧੇ ਹੋ ਜਾਣਾ, ਕਿਸੇ ਨੇ ਬੋਲਣਾ ਹੀ ਨਹੀਂ, ਆਪਾਂ ਜੋ ਕਰਾਂਗੇ ਮਨਮਰਜ਼ੀ ਕਰਾਂਗੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਹਾਂ, ਇਹ ਕਿਸਾਨ ਆਗੂਆਂ ਨੂੰ ਬਹੁਤ ਦੇਰ ਦੇ ਲੋਕ ਕਹਿੰਦੇ ਨੇ। ਇੱਕ ਤਾਂ ਜਿਹੜੀ ਇਹ ਬਾਈਨਰੀ ਪਤਾ ਲੱਗ ਜੂ, ਜਿਹੜੇ ਲੋਕ ਕਹਿੰਦੇ ਨਾ ਇਨਵੈਸਟਮੈਂਟ ਨਹੀਂ ਸੀ ਆਉਂਦੀ, ਫਲਾਨਾ ਨਹੀਂ ਸੀ, ਹੁਣ ਇਹ ਤਾਂ ਧਰਨਾ ਤਾਂ ਸਾਲ ਤੋਂ ਵੀ ਘੱਟ ਸਾਲ ਦਾ ਲੱਗਿਆ, ਇਨਵੈਸਟਮੈਂਟ ਪਹਿਲਾਂ ਭੱਕ ਭੱਕ ਆਉਂਦੀ ਸੀ ਪੰਜਾਬ 'ਚ। ਜੇ ਹਾਲ ਹੁੰਦਾ ਤਾਂ ਪੰਜਾਬ ਦੇ ਬੰਦੇ ਕਿਉਂ ਫੋਰਸਡ ਮਾਈਗ੍ਰੇਟ ਹੁੰਦੇ, ਕਿਉਂ ਪੰਜਾਬ 'ਚ ਨਸ਼ੇ ਦਾ ਹੁੰਦਾ, ਕਿਉਂ ਪੰਜਾਬ ਦੇ ਵਿੱਚ ਮਤਲਬ ਇਸ ਪੱਧਰ ਦੀਆਂ ਗੱਲਾਂ ਆਉਂਦੀਆਂ, ਗੈਂਗਸਟਰ ਕਲਚਰ ਵਿਕਸਿਤ ਹੁੰਦਾ, ਲਾਅ ਐਂਡ ਆਰਡਰ the situation ਹੁੰਦੀ, ਜੇਕਰ ਇਹ ਚੀਜ਼ਾਂ ਆਉਂਦੀਆਂ ਹੁੰਦੀਆਂ ਆ ਤਾਂ ਕੁਝ ਨਹੀਂ ਹੋਇਆ।
ਚਲੋ ਮੈਂ ਗਾਂਹ ਵਧਦਾ। ਸਰਦਾਰ ਹਰਮੀਤ ਸਿੰਘ ਕਾਦੀਆਂ ਜੀ ਸਾਡੇ ਨਾਲ ਨੇ। ਕਾਦੀਆਂ ਸਾਹਿਬ, ਦਿੱਲੀ ਅੰਦੋਲਨ ਦੇ ਤਜਰਬੇ ਚੋਂ ਵੀ ਜਥੇਬੰਦੀਆਂ ਨੇ ਨਹੀਂ ਕੁਝ ਸਿੱਖਿਆ। 5 ਮਾਰਚ ਨੂੰ ਜਿਹੜੀ ਕਾਲ ਦਿੱਤੀ ਗਈ ਸੀ ਚੰਡੀਗੜ੍ਹ ਆਉਣ ਦੀ, ਉਸ ਤੋਂ ਇੱਕ ਰਾਤ ਪਹਿਲਾਂ 4 ਮਾਰਚ ਨੂੰ ਜਿਹੋ ਜਿਹਾ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਤਰੀਕਾ ਅਖਤਿਆਰ ਕੀਤਾ, ਲੀਡਰਾਂ ਨੂੰ ਘਰੋਂ ਘਰੀ ਚੱਕ ਲਿਆ ਤੇ ਦੂਸਰੇ ਦਿਨ ਗਲਤ ਸੁਨੇਹੇ ਵੀ ਦਿੱਤੇ ਜਿਹੜੇ ਥੱਲੇ ਧਰਾਤਲ ਤੇ ਬੈਠੇ ਸੀ।
ਹੋ ਸਕਦਾ ਉਸ ਦਿਨ ਕੁਝ ਧਿਰਾਂ ਦੂਸਰੀਆਂ ਪਰਲੇ ਪਾਸਿਓਂ ਕੁਝ ਖੁਸ਼ ਵੀ ਹੋਣ ਕਿ ਲੈ ਵੀ ਚੰਡੀਗੜ੍ਹ ਜਾਣ ਨੂੰ ਚਾਹੁੰਦੇ ਸੀਗੇ, ਤੇ ਅੱਜ ਹੋ ਸਕਦਾ ਕੁਝ ਇੱਧਰ ਵਾਲੀਆਂ ਧਿਰਾਂ, ਜਿਹਨੂੰ ਐਸਕੇਐਮ ਰਾਜਨੀਤਿਕ ਕਿਹਾ ਜਾਂਦਾ, ਉਹਦੇ ਵਿੱਚੋਂ ਕੁਝ ਲੀਡਰ ਸੋਚਦੇ ਹੋਣ ਕਿ ਲੈ ਵੀ ਵਧੀਆ ਹੋ ਗਿਆ ਇਹਨਾਂ ਦਾ ਅੰਦੋਲਨ। ਪਰ ਇਹਦੇ ਵਿੱਚੋਂ ਕੀ ਜਥੇਬੰਦੀਆਂ ਦੀ ਕਮਜ਼ੋਰੀ ਉੱਭਰ ਰਹੀ ਹੈ, ਜਾਂ ਜਿਹੜਾ ਇਹ ਨੈਰੇਟਿਵ ਸਰਜ ਦਿੱਤਾ ਗਿਆ ਕਿ ਵਿਹਲੇ ਨੇ ਜੀ, ਸੜਕਾਂ ਤੇ ਆ ਕੇ ਬਹਿ ਜਾਂਦੇ ਨੇ, ਸਰਕਾਰ ਉਸ ਨੈਰੇਟਿਵ ਨੂੰ ਕਾਮਯਾਬ ਕਰਨ 'ਚ ਰੋਲ ਨਿਭਾ ਗਈ ਹੈ? ਸੋ ਅੱਜ ਦੀ ਜੋ ਕਾਰਵਾਈ ਹੈ, ਉਹਨੂੰ ਤੁਸੀਂ ਜਥੇਬੰਦੀ ਦੇ ਲੀਡਰ ਦੇ ਨਾਤੇ ਕਿਸ ਫਰੇਮ 'ਚ ਰੱਖ ਕੇ ਦੇਖ ਰਹੇ ਹੋ? ਜਿੱਦਾਂ ਹੀ ਮੈਂ ਹਰਮੀਤ ਸਿੰਘ ਕਾਦੀਆਂ ਹੋਰਾਂ ਨੂੰ ਸਵਾਲ ਕੀਤਾ ਤੇ ਇਹ ਤੋਂ ਪਹਿਲਾਂ ਕਿ ਉਹ ਜਵਾਬ ਦੇ ਪਾਉਂਦੇ, ਉਹਨਾਂ ਦਾ ਬੂਹਾ ਖੜਕਦਾ ਤੇ ਡਿਬੇਟ ਚੋਂ ਬਾਹਰ ਹੋ ਜਾਂਦੇ ਨੇ। ਤੇ ਮੈਂ ਸਰਦਾਰ hamir singh ਜੀ, ਅਖੀਰ 'ਚ ਇਸ ਡਿਬੇਟ ਨੂੰ, ਇਸ ਚਰਚਾ ਨੂੰ ਸਮੇਟਦਿਆਂ ਹੋਇਆਂ ਇਹ ਦੱਸਿਓ ਕਿ ਫਿਰ ਜਿਹੜੇ ਖਨੌਰੀ ਔਰ ਸ਼ੰਭੂ ਬੈਠੇ ਸੀ ਉਹ ਲੀਡਰ ਫੜ ਲਏ ਸੀ, ਤੇ ਇੱਧਰ ਹਰਮੀਤ ਕਾਦੀਆਂ ਦੇ ਦਰਵਾਜ਼ੇ ਤੇ ਪੁਲਿਸ ਕੀ ਕਰਨ ਆਈ ਫਿਰ?
ਅਸਲ 'ਚ ਲੱਗਦਾ ਇਹੀ ਹੈ ਕਿ ਜਦੋਂ ਮੂਵਮੈਂਟ ਨੂੰ ਡਿਮੋਰਲਾਈਜ਼ ਕਰੋ, ਹੋਰ ਲੀਡਰ ਵੀ ਫੜ ਲਓ, ਉਹ ਵੀ ਕੱਲ੍ਹ ਨੂੰ ਕੋਈ ਪ੍ਰੋਟੈਸਟ ਨਾ ਕਰ ਸਕਣ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇੰਨਾ ਕੁ ਤਾਂ ਉਹਨਾਂ ਨੂੰ ਪਤਾ ਹੀ ਹੈ ਵੀ ਇੱਕ ਦੂਜੇ ਦੇ ਵੀ ਪ੍ਰੋਟੈਸਟ ਕਰਦੇ ਨੇ ਇਹ, ਉਹਨਾਂ ਸਿੰਬੋਲਿਕ ਹੀ ਹੋਵੇ ਭਾਵੇਂ। ਪਰ ਨਾਲ ਦੀ ਨਾਲ ਇਹ ਵੀ ਹੈ ਕਿ ਇਹ ਜਿਹੜੇ ਲੀਡਰ ਸੀ, ਜਿਹੜੇ ਦਿਨ ਐਸਕੇਐਮ ਦੇ ਲੀਡਰ ਫੜੇ ਸੀ, ਕੁਝ ਉਹਨਾਂ ਦੇ ਵੀ ਫੜ ਲਏ ਸੀ, ਉਸ ਦਿਨ ਵੀ ਫੜ ਲਏ ਜਿਹੜੇ ਦੂਜਿਆਂ ਦੇ ਵੀ। ਇਹ ਇੱਕ ਨਾਰਮਲ ਟ੍ਰੈਂਡ ਦੇ ਤੌਰ ਦੇ ਉੱਤੇ ਪੁਲਿਸ ਨੇ ਜਾਂ ਸਟੇਟ ਨੇ ਇੱਕ ਦਿਖਾਉਣਾ ਹੈ ਕਿ ਭਾਈ ਇਹ ਨਾ ਸਮਝੋ ਕਿ ਤੁਸੀਂ ਆਜ਼ਾਦ ਹੋ, ਤੁਸੀਂ ਕਦੇ ਰੱਖੋਗੇ ਜਾਂ ਮਰਜ਼ੀ। ਹੋ ਸਕਦਾ ਉਹ ਇਹ ਫੜ ਕੇ ਇਹ ਵੀ ਕਹਿਣ ਵੀ 26 ਵਾਲਾ ਵੀ ਫਲਾਪ ਕਰੋ, ਕਿਸੇ ਨਾ ਕਿਸੇ ਤਰੀਕੇ ਨਾਲ ਮੇਨ ਉਹਨਾਂ ਨੂੰ ਫੜੋ, ਕਿਉਂਕਿ 26 ਨੂੰ ਇਹਨਾਂ ਨੇ ਰੱਖਿਆ ਹੋਇਆ, ਐਸਕੇਐਮ ਨੇ ਰੱਖਿਆ ਹੋਇਆ। ਇਹ ਜਿਹੜਾ ਸਾਰਾ ਸੈਟਅਪ ਹੈ, ਰੌਲਾ ਸਭ ਤੋਂ ਬੜਾ ਹੁਣ ਇਹ ਹੈ ਕਿ ਮਾਸ ਮੂਵਮੈਂਟ ਦੇ ਤੌਰ ਦੇ ਉੱਤੇ ਜਿਹੜੀਆਂ ਜਾਣੀਆਂ ਪਛਾਣੀਆਂ ਕੋਈ ਆਰਗੇਨਾਈਜੇਸ਼ਨ ਸੀਗੀਆਂ, ਉਹ ਸੀਗੀਆਂ ਕਿਸਾਨ ਜਥੇਬੰਦੀਆਂ ਦੇ ਰੂਪ 'ਚ। ਹੁਣ ਸਰਕਾਰ ਨੇ ਕਿੰਨੇ ਫਰੰਟ ਖੋਲੇ ਹੋਏ ਨੇ, ਨਸ਼ੇ ਵਾਲਾ ਖੋਲ ਲਿਆ ਹੁਣੇ, ਹਰ ਮਤਲਬ ਮੌਜੇ ਖੋਲ ਲਏ ਸਾਰੇ ਮਾਮਲਿਆਂ ਦੇ ਵਿੱਚ, ਗੈਂਗਸਟਰ ਵਾਲੇ ਦੀ ਗੱਲ ਕਰਨ ਦੀ ਗੱਲ ਖੋਲ ਲਈ, ਕਿਸਾਨਾਂ ਨਾਲ ਤੁਸੀਂ ਖੋਲ ਲਿਆ, ਵੱਖ-ਵੱਖ ਟਾਈਪ ਦੇ ਲੋਕਾਂ ਦੇ ਜਿਹੜੇ ਰੀਅਲ ਇਸ਼ੂ ਨੇ, ਜੇ ਇੰਨੀ ਕੁ ਐਨਰਜੀ ਉਹਨਾਂ ਤੇ ਲਾਈ ਜਾਂਦੀ ਇਹਦੀ ਬਜਾਏ ਕਿ ਫਰੰਟ ਖੋਲਣੇ ਨੇ ਵੱਖ-ਵੱਖ ਤਰੀਕੇ ਦੇ, ਤਾਂ ਕੁਝ ਨਾ ਕੁਝ ਹੋ ਜਾਣਾ ਸੀ। ਔਰ ਲੱਗਦਾ ਇਹ ਹੈ ਕਿ ਪੰਜਾਬ ਜਿਸ ਸਿਚੁਏਸ਼ਨ 'ਚ ਜਾ ਰਿਹਾ ਹੈ, ਉਹਦਾ ਹਿਮਾਚਲ ਨਾਲ ਰੌਲਾ ਪੈਣਾ, ਉਹਦਾ ਇੱਧਰ ਉੱਧਰ ਕਰਨਾ, ਤਾਂ ਅਗਲਾ ਜਿਹੜਾ ਭਵਿੱਖ ਹੈ ਪੰਜਾਬ ਦਾ, ਅਕਾਲੀ ਦਲ ਵਰਗੇ ਦਾ ਆਪਦਾ ਸੰਕਟ, ਸਟੇਟ ਦਾ ਮਨਮਾਨਾ ਢੰਗ, ਇਹ ਬੜਾ ਖਤਰਨਾਕ ਹੈ ਫਿਊਚਰ ਉਸਦੇ ਲਈ। ਔਰ ਇਹਦੇ ਲਈ ਹੁਣ ਇਹ ਸੋਚਣਾ ਹੋਊਗਾ ਕਿਸਾਨ ਅੰਦੋਲਨ ਦੀ ਲੀਡਰਸ਼ਿਪ ਨੂੰ ਵੀ ਤੇ ਬਾਕੀ ਨੂੰ ਵੀ। ਇਕੱਲੇ ਕਿਸਾਨ ਅੰਦੋਲਨ ਦਾ ਲੀਡਰਸ਼ਿਪ ਨਹੀਂ, ਜਿੱਦਣ ਇਹ ਕ੍ਰਸ਼ ਹੋ ਗਈ, ਇਹ ਮੂਵਮੈਂਟ ਨਾ ਰਹੀ ਜਾਂ ਇਹ ਮੂਵਮੈਂਟ ਕਮਜ਼ੋਰ ਪਾ ਦਿੱਤੀ ਗਈ ਜੇ ਕਿਸੇ ਵੀ ਕਾਰਨ ਕਰਕੇ, ਜਿਹੜੇ ਬਾਕੀ ਦੇ ਸੱਜਣ ਨੇ, ਜਿਹੜੇ ਅੱਜ ਕੱਲ੍ਹ ਬੜੇ ਧੜੱਲੇ ਨਾਲ ਬੈਠ ਕੇ ਘਰਾਂ 'ਚ ਇਹ ਕਹਿੰਦੇ ਨੇ ਨਾ ਵੀ ਇਹ ਤਾਂ ਐਂ ਕਰਦੇ ਨੇ, ਐਂ ਕਰਦੇ ਨੇ, ਬਿਨਾਂ ਸ਼ੱਕ ਕਮਜ਼ੋਰੀਆਂ ਹੈਗੀਆਂ ਨੇ, ਪੁਆਇੰਟ ਆਊਟ ਕਰਨੀਆਂ ਚਾਹੀਦੀਆਂ ਨੇ, ਉਹਨਾਂ ਨੂੰ ਦਰੁਸਤ ਕਰਨਾ ਚਾਹੀਦਾ ਜਿੰਨੀਆਂ ਕਮਜ਼ੋਰੀਆਂ ਨੇ। ਪਰ ਜੇ ਕੋਈ ਛਾਤੀ ਡਾਹ ਕੇ ਖੜਦਾ, ਜੇ ਉਹ ਬੰਦ ਹੋ ਜੇ, ਜੇ ਅੱਗੇ ਨਾ ਜਾਵੇ, ਔਰ ਜਿਵੇਂ ਉਹਦਾ ਸਰਤਾਜ ਦਾ ਇੱਕ ਗੀਤ ਹੈ ਨਾ ਕਿ ਜਦੋਂ ਪਤਾ ਹੋਵੇ ਸੀਨਿਆਂ 'ਚ ਛੇਦ ਹੋਣਗੇ, ਉਦੋਂ ਜੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ। ਸਧਾਰਨ ਬੰਦਿਆਂ ਨੇ ਤਾਂ ਇਹਨਾਂ ਨੇ ਤਾਂ ਜਾਣਾ ਹੀ ਨਹੀਂ ਮੁੜ ਕੇ ਜੰਗ ਤੇ ਕਦੇ। ਆਫਟਰ ਆਲ ਨੰਗੇ ਪਿੰਡਿਆਂ ਨਾਲ ਜਾ ਕੇ ਲੜਨ ਦੀ ਜਿਹੜੀ ਗੱਲ ਹੈ, ਪਤਾ ਉਦੋਂ ਲੱਗਦਾ ਕਿ ਔਕਾਤ ਕਿੱਥੇ ਕੁ ਹੁੰਦੀ ਹੈ, ਕਿਹੜੇ ਬੰਦੇ ਜ਼ਰੂਰਤ ਸੀ, ਕਿਹੜੇ ਬੰਦੇ ਨਹੀਂ। ਜੋ ਤੁਸੀਂ ਆਪਣੇ ਹੀ ਬੰਦੇ ਮਾਰ ਲੈਂਦੇ ਹੋ ਕਿਸੇ ਨਾ ਕਿਸੇ ਤਰੀਕੇ ਨਾਲ। ਇਸ ਲਈ ਇਹ ਸੁਸਾਇਟੀ ਦੀ ਜ਼ਿੰਮੇਵਾਰੀ ਹੈ, ਸਿਵਲ ਸੁਸਾਇਟੀ ਦੀ, ਓਵਰਆਲ ਆਰਗੇਨਾਈਜੇਸ਼ਨਾਂ ਦੀ। ਪੋਲੀਟੀਕਲ ਧਿਰਾਂ ਸਾਡੀਆਂ ਮਾਈਨਸ ਨੇ, ਉਹ ਤਾਂ ਬਿਆਨਬਾਜ਼ੀ ਤੋਂ ਬਿਨਾਂ ਜਾ ਨਹੀਂ ਸਕਦੀਆਂ, ਕਿਉਂਕਿ ਉਹਦੇ ਚ ਲੜਨ ਦੀ ਸਪਿਰਿਟ ਖਤਮ ਹੋ ਗਈ ਹੈ।
ਖਤਮ।
ਇਸੇ ਕਰਕੇ ਤਾਂ ਸਰਕਾਰ ਬਿਨਾਂ ਕੁਝ ਕੀਤੇ ਵੀ ਉਹਨੂੰ ਕੋਈ ਚੈਲੰਜ ਨਹੀਂ ਹੈ, ਕੋਈ ਚੁਣੌਤੀ ਨਹੀਂ ਹੈ। ਪੋਲੀਟੀਕਲ ਧਿਰਾਂ 'ਚ ਨਹੀਂ ਜਾਨ। ਹੁਣ ਲੋਕਾਂ 'ਚ ਹੀ ਆਪਸ ਦੇ ਵਿੱਚ ਲੜਨ ਦੀ ਇੱਕ ਜਾਨ ਹੈ। ਜੇਕਰ ਪੰਜਾਬ ਦੇ ਵਿੱਚ ਉਹ ਨਾਬਰੀ ਦਾ ਜਿਹੜਾ ਕਨਸੈਪਟ ਹੈ ਖੁਦ ਉੱਭਰੂਗਾ ਆਪਣੇ ਤਰੀਕੇ ਦੇ ਨਾਲ, ਤਾਂ ਕੋਈ ਬਚਤ ਹੈ, ਨਹੀਂ ਤਾਂ ਕੋਈ ਬਚਤ ਨਹੀਂ ਹੈ। ਠੀਕ ਹੈ, ਦੋ ਮੋਰਚੇ ਹਟਾਤੇ, ਬਾਕੀ ਕਿੰਨਾ ਕੁ ਚਿਰ ਰਹਿ ਜਾਣਗੇ ਉਹ ਅਲੱਗ ਗੱਲ ਕਿ ਕਿਉਂਕਿ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਪ੍ਰਕਾਸ਼ ਸੀ ਜਿੱਥੇ ਡੱਲੇਵਾਲ,
ਦਾ ਪ੍ਰਕਾਸ਼ ਸੀ। ਡੱਲੇਵਾਲ।
ਤੇ ਹੁਣ ਲੇਟੈਸਟ ਸਾਰੇ ਕਿਸਾਨਾਂ ਨੂੰ ਫੜ ਕੇ ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਜਾਏ ਜਾ ਰਹੇ ਗੁਰਦੁਆਰਾ ਸਾਹਿਬ ਜਾਂ ਬਾਕੀ ਕਿਤੇ ਜਿੱਥੇ ਵੀ ਨੇ, ਤੇ ਪਹਿਲਾਂ ਲੈ ਕੇ ਗਏ ਜਾਂ ਕਿਤੇ, ਹੁਣ ਉਹ ਪਿਕਚਰਾਂ ਜਿਹੜੀਆਂ ਸਭ ਦੇ ਸਾਹਮਣੇ ਆ ਰਹੀਆਂ ਨੇ।
ਸਾਹਮਣੇ ਆ ਰਹੀ।
ਔਰ ਇਹਨਾਂ ਚੀਜ਼ਾਂ ਦੇ ਵੀ ਖਿਆਲ ਮੇਰਾ ਖਿਆਲ ਹੈ ਜੇ ਪਹਿਲਾਂ ਰੱਖਿਆ ਜਾਂਦਾ ਤੇ ਪਹਿਲਾਂ ਉਹਨਾਂ ਨੂੰ ਲੈ ਜਾਂਦੇ, ਉਸ ਤੋਂ ਬਾਅਦ ਦੇਖਦੇ ਕੀ ਹੁੰਦਾ ਕੀ ਨਹੀਂ। ਪਹਿਲਾਂ ਲੋਕਾਂ ਨੂੰ ਕਿਹਾ ਕਿ ਠੀਕ ਤਰੀਕੇ ਨਾਲ ਬਹਿ ਜਾਓ ਔਰ ਬੱਸਾਂ ਭਰ ਕੇ ਲਿਜਾ ਕੇ, ਉਸ ਤੋਂ ਬਾਅਦ ਹੁਣ ਟਰਾਲੀਆਂ ਜੇ ਉਹ ਇੱਕ ਵਾਰ ਖਤਮ ਹੋਊਗਾ ਤੇ ਰੌਲਾ ਇਹ ਹੋਇਆ ਕਰੇਗਾ ਅੱਗੇ ਨੂੰ ਵੀ ਸਰਕਾਰਾਂ ਸੜਕਾਂ ਰੋਕਿਆ ਕਰਨਗੀਆਂ, ਬਲੇਮ ਦੂਜਿਆਂ ਤੇ ਲੱਗਿਆ ਕਰੂਗਾ ਤੇ ਰਾਤੋਂ ਰਾਤ ਚੋਰਾਂ ਦੇ ਵਾਂਗ ਸਭ ਤੇ ਦਬਦਬਾ ਆਇਆ ਕਰੂਗੀ, ਸਭ ਨੂੰ ਫੜ ਲਿਆ ਜਾਇਆ ਕਰੂਗਾ। ਤੇ ਬਸ ਠੀਕ ਹੈ ਜੀ, ਜਿਹੜਾ ਜਨਤਕ ਪਾਰਟੀਆਂ ਸੜਕ ਦੀ ਲੜਾਈ ਪਹਿਲਾਂ ਛੱਡ ਚੁੱਕੀਆਂ ਨੇ, ਹੁਣ ਤੁਸੀਂ ਵੀ ਸੜਕ ਦੀ ਲੜਾਈ ਛਡਾ ਦਿਓ ਜਿਹੜੀ ਬਾਕੀ ਹੈ, ਤਾਂ ਕਿ ਰੈਜ਼ਿਸਟੈਂਸ ਨਾ ਰਹੇ, ਵਿਰੋਧ ਰਹੇ ਹੀ ਨਾ। ਕਾਰਪੋਰੇਟ ਫਲੈਟ ਚਾਹੁੰਦਾ ਪੰਜਾਬ ਨੂੰ ਐ ਲੰਮਾ ਪਿਆ ਕਿ ਜਿਹੜੀ ਜ਼ਮੀਨ ਲੈਣੀ ਹੈ ਤੇ ਉਹਦੇ ਤੇ ਕੋਈ
ਬਸ ਅਸੀਂ ਕੇ ਲੰਘ ਜਾਇਆ ਕਰੀਏ ਬਸ। ਬਿਲਕੁਲ, ਇਹ ਵੱਡਾ ਸਵਾਲ ਹੈ ਕਿ ਅੱਜ ਜਿਹੜਾ ਵਤੀਰਾ, ਜਿਹੜਾ ਤਰੀਕਾ ਅਪਣਾਇਆ ਗਿਆ, ਉਸ ਨੇ ਇੱਕ ਸਵਾਲ ਤਾਂ ਖੜਾ ਕਰ ਦਿੱਤਾ ਕਿ ਪੰਜਾਬ ਸਰਕਾਰ ਪੰਜਾਬ ਦੇ ਮਸਲਿਆਂ ਦੇ ਹੱਲ ਲਈ ਕਿਸੇ ਯੋਜਨਾ ਤੇ ਕਿਸੇ ਵਿਉਂਤਬੰਦੀ ਤੇ ਕੰਮ ਕਰਨ ਦੀ ਬਜਾਏ ਡੰਡੇ ਨਾਲ ਹਰ ਮਸਲੇ ਹੱਲ ਕਰਨਾ ਚਾਹੁੰਦੀ ਹੈ। ਡੰਡੇ ਨਾਲ ਮਸਲੇ ਹੱਲ ਨਹੀਂ ਹੋਇਆ ਕਰਦੇ, ਵਿਗੜ ਜਾਇਆ ਕਰਦੇ ਆ। ਇਸ ਫਿਕਰ ਚੋਂ ਅੱਜ ਅਸੀਂ ਇਹ ਚਰਚਾ ਲੈ ਕੇ ਹਾਜ਼ਰ ਸੀ। ਸੋ ਐਸਕੇਐਮ ਦੇ ਲੀਡਰਾਂ ਨੂੰ ਵੀ ਕਾਰਵਾਈ ਹੋਣ ਦੀਆਂ ਜਿਵੇਂ ਖਬਰਾਂ ਆ ਰਹੀਆਂ, ਇਹਦਾ ਮਤਲਬ ਸਵੇਰ ਨੂੰ ਇਸ ਮਸਲੇ ਦੇ ਉੱਤੇ ਹੋਰ ਚਰਚਾ ਵਿੱਢਣੀ ਪਏਗੀ। ਚਲੋ ਫਿਰ ਪਰਤਾਂਗੇ, ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।